ਸੋ ਅੱਜ ਆ ਗੱਲ ਕਰਦੇ ਹਾਂ ਵੀ ਕਿ ਕੈਨੇਡਾ ਜਿਹੜਾ ਆਪਣਾ ਹੈ, ਇਹ ਪਿਛਲੇ ਪੰਜਾਂ ਕੁ ਸਾਲਾਂ ਦੇ ਵਿੱਚ ਵਿੱਚ ਇੱਕ ਪ੍ਰੋਸਪੈਕਟਿਵ ਸੁਪਰ ਪਾਵਰ ਤੋਂ ਫਸਟ ਨੇਸ਼ਨਸ ਦੇ ਵਿੱਚ ਸਭ ਤੋਂ ਬਾਟਮ ਦੇ ਵਿੱਚ ਕਿਵੇਂ ਪਹੁੰਚ। ਅੱਜ ਵੀ ਅਗਰ ਇੰਟਰਨੈਟ ਸਰਚ ਕਰੀਏ ਤੇ ਵੀਹ ਸੌ ਉੱਨੀ ਤੱਕ ਜਾਂ ਵੀਹ ਸੌ ਵੀਹ ਤੱਕ ਵੀ ਰਿਪੋਰਟਸ ਆ ਰਹੀਆਂ ਸੀ ਵੀ ਕੈਨੇਡਾ ਸੁਪਰ ਪਾਵਰ ਬਣ ਜਾਊਗਾ। Why Canada may become a great super power this century. ਇਹ ਰਿਪੋਰਟ ਹੈ ਇਰਵਿਨ ਸਟੈਡਿਨ ਦੀ, ਜੂਨ ਤੇਈ ਵੀਹ ਸੌ ਵੀਹ ਦੀ। ਸੋ ਇਹਦੇ 'ਚ ਡਿਸਕਸ ਕਰ ਰਿਹਾ ਵੀ ਕਿ ਕੈਨੇਡਾ ਜਿਹੜਾ ਹੈ ਸੁਪਰ ਪਾਵਰ ਬਣ ਸਕਦਾ ਹੈ, ਪਰ ਨਾਲ ਦੀ ਨਾਲ ਇਹ ਵੀ ਕਹਿ ਰਹੇ ਸੀ ਵੀ ਕਿ ਅਗਰ ਇਹ ਨਾ ਸੰਭਲਿਆ ਤੇ ਇਹ ਇੱਕ ਯੂ ਐਸ ਏ ਦਾ ਵੈਸਲ ਸਟੇਟ ਬਣ ਜਾਊ। ਅਗਲੀ ਰਿਪੋਰਟ ਦੇਖੀਏ, ਇਹ ਪਾਲਿਸੀ ਓਪੀਨੀਅਨ ਦੇ ਵਿੱਚ ਛਪੀ ਹੈ। ਇਹਦੇ ਵਿੱਚ ਵੀ ਇਹੀ ਡਿਸਕਸ ਹੋ ਰਿਹਾ ਹੈ, Why Canada may become a great global power this century. ਸੋ ਇਹਦੇ ਵਿੱਚ ਵੀ ਇਹੀ ਡਿਸਕਸ਼ਨ ਹੋ ਰਹੀ ਹੈ। ਅਗਲੀ ਰਿਪੋਰਟ ਤੇ ਚੱਲੀਏ, Canada is super power, here is how the country might one day fit the bill. ਇਹ ਰਿਪੋਰਟ ਹੈ ਵੀਹ ਸੌ ਤੇਈ। ਸੋ ਵੀਹ ਸੌ ਤੇਈ ਤੱਕ ਵੀ ਕਈਆਂ ਨੂੰ ਉਮੀਦ ਸੀ ਵੀ ਕਿ ਇਹ ਕੰਟਰੀ ਸੁਪਰ ਪਾਵਰ ਵਾਲੇ ਪਾਸੇ ਜਾ ਸਕਦਾ। ਹੁਣ ਇਸ ਤੋਂ ਥੋੜ੍ਹਾ ਜਿਹਾ ਅੱਗੇ ਚੱਲੀਏ, ਇਹ ਰਿਪੋਰਟ ਡਾਈਵਰਜੈਂਟ ਓਪੀਨੀਅਨ ਛਪੀ ਆ। ਇਹਦੇ ਵਿੱਚ ਗੱਲ ਕਰ ਰਹੀ ਹੈ Assessing the Canada that will be the last super power. So Canada ਵਾਲੇ ਉਮੀਦ ਕਰ ਰਹੇ ਸੀ ਕਿ ਅਸੀਂ ਲਾਸਟ ਸੁਪਰ ਪਾਵਰ ਬਣਨ ਜਾ ਰਹੇ ਹਾਂ। ਓਕੇ ਜੀ, ਫਾਸਟ ਫਾਰਵਰਡ। ਸੋ ਵੀਹ ਸੌ ਤੇਈ ਤੋਂ ਬਾਅਦ ਇਹ ਰਿਪੋਰਟ ਛਪਣ ਲੱਗ ਗਈ। ਆਹ ਰਿਪੋਰਟ ਆਈ ਹੋਈ ਹੈ ਟੀਡੀ ਕੈਨੇਡਾ ਦੇ ਵਿੱਚ। ਸੋ ਟੀਡੀ ਕੈਨੇਡਾ ਪਹਿਲੀ ਵਾਰ ਇਸ ਸਾਲ ਵੀਹ ਸੌ ਚੌਵੀ ਦੇ ਵਿੱਚ ਇਸ ਇਸ ਸਾਲ ਲਾਸ ਦੇ ਵਿੱਚ ਵੀ ਜਾ ਚੁੱਕਾ ਆ। Mind the gap, Canada is falling behind the standard of living curve. ਸੋ ਪਹਿਲਾਂ ਲਿਵਿੰਗ ਸਟੈਂਡਰਡ ਦਾ ਕਰਵ ਪਿੱਛੇ ਜਾਣ ਲੱਗ ਪਿਆ ਔਰ ਫਿਰ ਹੌਲੀ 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 ਸੁਪਰ ਪਾਵਰ ਤੋਂ ਅਸੀਂ ਬਾਟਮ ਵੱਲ ਨੂੰ ਚਲੀ ਜਾ ਰਹੇ। ਇਹ ਜੁਲਾਈ ਤੇਈ ਵੀਹ ਸੌ ਤੇਈ ਵਿੱਚ ਰਿਪੋਰਟਸ ਆਉਣ ਲੱਗ ਗਈਆਂ ਸੀ ਵੀ ਕਿ ਕੈਨੇਡਾ ਦਾ ਗ੍ਰਾਫ ਡਾਊਨ ਜਾਣਾ ਸ਼ੁਰੂ ਹੋ ਗਿਆ। ਆਹ ਆਹ ਰਿਪੋਰਟ ਹੈ ਜੀ, ਇਹਦੇ ਵਿੱਚ ਵੀ Canada is thirty percent less productive than the U S A and closer to lower income state like Alabama in terms of economic performance and tech rich California or New York. ਸੋ ਵੀਹ ਸੌ ਬਾਈ ਦੇ ਵਿੱਚ ਵੀ ਇਹਦਾ ਗ੍ਰਾਫ, ਇਹ ਰਿਪੋਰਟ ਵੀਹ ਸੌ ਚੌਵੀ ਦੇ ਵਿੱਚ ਛਪੀ ਹੈ। ਇਹ ਪਹਿਲਾਂ ਵਰਲਡ ਫਸਟ ਨੇਸ਼ਨਸ ਦੇ ਵਿੱਚ ਸਿਕਸਥ ਮੋਸਟ ਪ੍ਰੋਡਕਟਿਵ ਨੇਸ਼ਨ ਸੀ ਔਰ ਇਹ ਪਹੁੰਚ ਗਿਆ ਹੁਣ ਏਟੀਨਥ ਲੈਵਲ ਦੇ ਉੱਤੇ। ਦੀ ਕਨਵਰਸੇਸ਼ਨ ਦੇ ਵਿੱਚ report I, Canada is falling behind its peer in terms of living standard. Can it catch up? Okay. Fraser Institute ਦੇ ਵਿੱਚ report I, Canada living standards falling behind rest of the developed world. ਇਹ ਰਿਪੋਰਟ ਹੈ ਜੀ ਉਨੱਤੀ ਜੁਲਾਈ ਵੀਹ ਸੌ ਚੌਵੀ ਦੀ। ਔਰ ਅਗਰ ਅਸੀਂ ਹੋਰ ਇੰਟਰਨੈਟ ਤੇ ਜਾ ਕੇ ਸਰਚ ਕਰੀਏ, ਅੱਜ ਤੋਂ ਤਿੰਨ ਸਾਲ ਪਹਿਲਾਂ ਇੱਕ YouTube ਦੇ ਉੱਤੇ video I, How Canada, Australia, New Zealand and U K are secretly forming the one global superpower. England ਦਾ ਕੀ ਹਾਲ ਹੈ ਸਾਨੂੰ ਪਤਾ ਹੈ, ਕੈਨੇਡਾ ਦਾ ਕੀ ਇਹ ਵੀ ਪਤਾ ਹੈ। ਔਰ ਇਸ ਦੇ ਵਿਊ ਕਿੰਨੇ ਆਏ ਸੀ? ਪੰਜ ਪੁਆਇੰਟ ਪੰਜ ਮਿਲੀਅਨ। ਸੋ ਤਿੰਨਾਂ ਸਾਲਾਂ ਦੇ ਵਿੱਚ ਵਿੱਚ ਗਵਰਨਮੈਂਟ ਪਾਲਿਸੀਜ਼ ਔਰ ਮੋਨੀਟਰੀ ਪਾਲਿਸੀ ਕੰਟਰੀ ਨੂੰ ਕਿੱਥੋਂ ਕਿੱਥੇ ਲੈ ਆਂਦਾ। ਆਮ ਲੋਕਾਂ ਨੇ ਮਿਹਨਤ ਕਰਨੀ ਤੇ ਨਹੀਂ ਛੱਡ ਦਿੱਤੀ, ਆਮ ਲੋਕ ਤੇ ਉਵੇਂ ਹੀ ਕੰਮ ਕਰ ਰਹੇ ਆ, ਫੈਕਟਰੀਆਂ ਦੇ ਵਿੱਚ ਦਿਨ ਰਾਤ ਸਟੂਡੈਂਟਸ ਵੀ ਆ ਰਹੇ ਆ, ਸਭ ਲੋਕ ਲੱਗੇ ਹੋਏ ਆ, ਸਭ ਲੋਕ ਲੱਗੇ। ਔਰ ਹੁਣ ਗੱਲ ਕਿੱਥੇ ਸ਼ੁਰੂ ਕੀਤੀ ਜਾ ਰਹੀ ਹੈ? ਪਹਿਲਾਂ ਕਹਿੰਦੇ ਸੀ ਇਮੀਗ੍ਰੈਂਟ ਤੋਂ ਬਿਨਾਂ ਗੁਜ਼ਾਰਾ ਨਹੀਂ ਚੱਲਦਾ, ਤੇ ਹੁਣ ਕੀ ਕਿਹਾ ਜਾ ਰਿਹਾ ਹੈ? ਬਸ ਵੀ ਆਹ ਜਿਹੜੇ ਇਮੀਗ੍ਰੈਂਟ ਆ ਰਹੇ ਆ, ਉਹ ਵੀ ਖਾਸ ਕਰਕੇ ਪੰਜਾਬੀ ਭਾਈਚਾਰੇ ਵਾਲੇ, ਵੀ ਆਹੀ ਪ੍ਰੋਬਲਮ ਦੀ ਜੜ੍ਹ ਹੈ। ਵੀ ਕੱਲ੍ਹ ਤੱਕ ਤਾਂ ਤੁਸੀਂ ਕਹਿੰਦੇ ਸੀ ਵੀ ਇਹਨਾਂ ਬਿਨਾਂ, ਸਾਡੇ ਬਿਨਾਂ ਗੁਜ਼ਾਰਾ ਨਹੀਂ ਚੱਲਦਾ, ਹੁਣ ਅਸੀਂ ਤੁਹਾਡੀ ਸਿਰਦਰਦੀ ਹੋ ਗਏ ਹਾਂ। ਹੁਣ ਇਸ ਤੋਂ ਅਗਲੀ ਰਿਪੋਰਟ ਤੇ ਚੱਲੀਏ। ਇਹ ਰਿਪੋਰਟ ਵੀ, ਇਹਦੇ ਵਿਊ ਵੀ ਇੱਕ ਪੁਆਇੰਟ ਛੇ ਮਿਲੀਅਨ ਵਿਊਜ਼ ਨੇ ਔਰ ਇਹ ਰਿਪੋਰਟ ਹੈ ਇੱਕ ਸਾਲ ਪੁਰਾਣੀ। ਸੋ ਇੱਕ ਸਾਲ ਪੁਰਾਣੀ ਇਹਨਾਂ ਨੇ ਦੱਸਣਾ ਸ਼ੁਰੂ ਕੀਤਾ ਵੀ ਪ੍ਰੋਬਲਮ ਕਿੱਥੋਂ ਸ਼ੁਰੂ ਹੋ ਰਹੀ ਹੈ। ਜਿੰਨੇ ਵੀ ਐਨਾਲਿਸਿਸ ਕਰਨ ਵਾਲੇ ਸੀ, ਉਹਨਾਂ ਸਾਰਿਆਂ ਨੇ ਸ਼ੁਰੂ ਕਰ ਦਿੱਤੇ ਕੰਮ। ਸੋ ਮੇਨ ਆਇਆ ਵੀ ਜੀ ਘਰਾਂ ਦੇ ਪ੍ਰਾਈਸ ਵੱਧ ਗਏ, ਘਰਾਂ ਦੇ ਪ੍ਰਾਈਸ ਵੱਧ ਗਏ, ਘਰਾਂ ਦੇ ਪ੍ਰਾਈਸ ਵੱਧ ਗਏ। ਪਰ ਘਰਾਂ ਦੇ ਪ੍ਰਾਈਸ ਵੱਧ ਕਿਉਂ ਗਏ? ਆਹ ਜੀ graph, the problem with the Canadian economic. ਜਿਹੜਾ ਸਾਡਾ ਡੈਟ ਸੀ ਦੋ ਹਜ਼ਾਰ ਅੱਠ ਤੋਂ ਬਾਅਦ, ਜਦੋਂ ਲਾਸਟ ਫਾਈਨੈਂਸ਼ੀਅਲ ਕ੍ਰਾਈਸਿਸ ਆਇਆ ਸੀ, ਉਸ ਤੋਂ ਸਾਡਾ that double ਹੋ ਗਿਆ। ਪਰ ਇਹ ਡਬਲ ਹੋਇਆ ਕਿਉਂ? ਅੱਗੇ ਚੱਲਦੇ ਹਾਂ ਜੀ। ਸੋ ਜਦੋਂ ਦੋ ਹਜ਼ਾਰ ਨੌ ਵਿੱਚ ਇਕਨੋਮਿਕ ਕ੍ਰਾਈਸਿਸ ਆਇਆ, ਉਦੋਂ ਕਿਹੜੀ ਗਵਰਨਮੈਂਟ ਸੀ? ਉਦੋਂ ਕੰਜ਼ਰਵੇਟਿਵ ਗਵਰਨਮੈਂਟ ਸੀ। ਤੇ ਜਦੋਂ ਦੋ ਹਜ਼ਾਰ ਉੱਨੀ ਦੇ ਵਿੱਚ ਕ੍ਰਾਈਸਿਸ ਆਇਆ ਕੋਵਿਡ ਵਾਲਾ, ਉਦੋਂ ਕਿਹੜੀ ਗਵਰਨਮੈਂਟ ਸੀ? ਲਿਬਰਲ ਵਾਲੀ। ਪਰ ਦੋਵਾਂ ਦੀਆਂ ਪਾਲਿਸੀਆਂ ਕੀ ਸੀ? ਕਿ ਨੋਟ ਛਾਪੋ। ਪੰਜਾਬੀ ਦੇ ਵਿੱਚ ਸਿੱਧੀ ਸਿੱਧੀ ਗੱਲ, ਦੋਵਾਂ ਨੇ ਕੀ ਕੀਤਾ? ਨੋਟ ਛਾਪੇ। ਹੁਣ ਨੋਟ ਕਿਵੇਂ ਛਾਪੇ ਜਾਂਦੇ ਆ? ਗਵਰਨਮੈਂਟ ਤੇ ਬੈਂਕ ਮਿਲ ਕੇ ਜਦੋਂ ਵੀ ਕੋਈ ਕ੍ਰਾਈਸਿਸ ਆਉਂਦਾ ਆ, ਕਹਿੰਦੇ ਜੀ ਨੋਟ ਛਾਪ ਲਓ। ਕਈ ਵਾਰ ਅਸੀਂ ਵੀ ਆਪਸ ਵਿੱਚ ਗੱਲਾਂ ਕਰਦੇ ਹਾਂ, ਯਾਰ ਪੈਸੇ ਕਿਤੇ ਮਿਲ ਜਾਣ ਸਹੀ, ਅਸੀਂ ਤੇ ਨੋਟ ਛਾਪ ਲਈਏ ਤੇ ਸਾਡਾ ਤੇ ਗੁਜ਼ਾਰਾ ਵਧੀਆ ਚੱਲ ਜਾਊਗਾ। ਹੁਣ ਜਿਵੇਂ ਮਾਰਕੀਟ ਦੇ ਵਿੱਚ ਪਹਿਲਾਂ ਲੱਖ ਡਾਲਰ ਹੈ, ਅਗਰ ਦੋ ਲੱਖ ਆ ਗਏ ਤਾਂ ਉਹ ਵੈਲਿਊ ਉਹਦੀ ਮਨੀ ਦੀ ਡਾਊਨ ਹੋ ਜਾਂਦੀ ਹੈ। ਹੁਣ ਇਸ ਵਕਤ ਗੱਲ ਚੱਲ ਰਹੀ ਹੈ ਕਿ ਵੀ ਲਿਬਰਲਸ ਹਟਾਓ ਤੇ ਕੰਜ਼ਰਵੇਟਿਵ ਲਿਆਓ। ਉਦੋਂ ਕੰਜ਼ਰਵੇਟਿਵ ਤੋਂ ਦੁਖੀ ਹੋਏ ਸੀ। ਸੋ ਸੋ ਟਾਈਮ ਟੂ ਟਾਈਮ ਅੱਠਾਂ ਸਾਲਾਂ ਬਾਅਦ, ਦਸਾਂ ਸਾਲਾਂ ਬਾਅਦ, ਪੰਦਰਾਂ ਸਾਲਾਂ ਬਾਅਦ ਕੋਈ ਨਾ ਕੋਈ ਨਵਾਂ ਤੋਂ ਨਵਾਂ ਕ੍ਰਾਈਸਿਸ ਆਉਂਦਾ ਹੀ ਰਹੂਗਾ ਕਿਸੇ ਵੀ ਕੰਟਰੀ ਦੇ ਸਾਹਮਣੇ। ਔਰ ਹਰ ਕੰਟਰੀ ਦਾ ਮਿਲ ਕੇ ਸੋਲੂਸ਼ਨ ਕੀ ਕੱਢਦਾ ਵੀ ਆਪਾਂ ਨੋਟ ਛਾਪ ਲਈਏ। ਜਦੋਂ ਨੋਟ ਛਾਪਦੇ ਆ, ਜ਼ਿਆਦਾ ਨੋਟ ਛਾਪਦੇ ਆ, ਤੇ ਸਾਰੇ ਦੇ ਸਾਰੇ ਸਰਕੂਲੇਸ਼ਨ ਦੇ ਵਿੱਚ ਜਦੋਂ ਮਨੀ ਜ਼ਿਆਦਾ ਹੋ ਜਾਂਦੀ ਆ ਤੇ ਚੀਜ਼ਾਂ ਮਹਿੰਗੀਆਂ ਹੋਣ ਲੱਗ ਪੈਂਦੀਆਂ। ਇਹਦਾ ਫਾਇਦਾ ਜਿਹੜੀ ਅਪਰ ਕਲਾਸ ਹੈ, ਜਿਹਦੇ ਕੋਲ ਐਸੈਟਸ ਨੇ, ਜਿਹਦੇ ਕੋਲ ਪੈਸਾ ਪਹਿਲਾਂ ਜਾਂਦਾ ਆ, ਜਿਹਨੂੰ ਵੱਡੀ ਲਿਮਿਟ ਮਿਲਦੀ ਆ, ਉਹ ਹੋਰ ਐਸੈਟਸ ਲੈ ਲੈਂਦਾ ਆ। ਜਿਹੜਾ ਮਿਡਲ ਕਲਾਸ ਹੈ, ਉਹ ਮਿਡਲ ਕਲਾਸ ਤੋਂ ਲੋਅਰ ਕਲਾਸ ਚੱਲਣ ਲੱਗ ਪੈਂਦਾ ਆ। ਲੋਅਰ ਕਲਾਸ ਵਾਲਾ ਕਹਿੰਦਾ ਵੀ ਕਿ ਚਲੋ ਰੋਟੀ ਮਿਲ ਜਾਵੇ। ਸੋ ਦੋ ਹਜ਼ਾਰ ਨੌ ਔਰ ਦੋ ਹਜ਼ਾਰ ਉੱਨੀ ਵੀਹ ਵਾਲਾ ਕ੍ਰਾਈਸਿਸ ਜਿਹੜਾ ਹੁਣ ਤੱਕ ਚੱਲ ਰਿਹਾ ਹੈ, ਦੋਵਾਂ ਦੇ ਵਿੱਚ ਇੱਕ ਹੀ ਸਿਮਿਲਰਿਟੀ ਹੈ ਵੀ ਨੋਟ ਛਾਪੇ ਜਾਣ। ਔਰ ਗਵਰਨਮੈਂਟ ਪਹਿਲਾਂ ਕੰਜ਼ਰਵੇਟਿਵ ਸੀ, ਹੁਣ ਲਿਬਰਲ ਹੈ, ਪਾਲਿਸੀ ਸੇਮ ਨੇ। ਹੁਣ ਜਿਹੜੀ ਮਰਜ਼ੀ ਦੁਬਾਰਾ ਗਵਰਨਮੈਂਟ ਆ ਜਾਏ, ਮਹਿੰਗਾਈ ਐਵੇਂ ਵਧਣੀ ਆ, ਕੋਈ ਸੋਲੂਸ਼ਨ ਨਹੀਂ। ਹੁਣ ਫਿਰ ਬੰਦਾ ਕਹਿੰਦਾ ਵੀ ਇਹਨਾਂ ਗੱਲਾਂ ਦਾ ਸੋਲੂਸ਼ਨ ਕੀ ਆ? ਇਹਨਾਂ ਗੱਲਾਂ ਦਾ ਸੋਲੂਸ਼ਨ ਹੈ ਵੀ ਕਿ ਜਿਹੜੇ ਅਲਟਰਾ ਰਿਚ ਲੋਕ ਹੈ, ਉਹਨਾਂ ਤੇ ਟੈਕਸ ਵਧਾਏ ਜਾਣ, ਗਰੀਬ ਔਰ ਮਿਡਲ ਕਲਾਸ ਤੇ ਟੈਕਸ ਘਟਾਏ ਜਾਣ। ਇੱਕ ਸਮਾਂ ਆਇਆ ਸੀ ਪੰਜਾਬ ਦੇ ਵਿੱਚ, ਕਹਿੰਦੇ ਵੀ ਮਰੱਬਾਬੰਦੀ ਕਰੋ, ਵੀ ਹਜ਼ਾਰਾਂ ਏਕੜ ਜ਼ਮੀਨ ਨਹੀਂ ਕਿਸੇ ਇਨਸਾਨ ਕੋਲ ਰਹਿਣੀ ਚਾਹੀਦੀ। ਲਿਮਿਟ ਕਰ ਦਿੱਤੀ ਕਿ ਵੀਹ ਕਿੱਲੇ, ਪੰਜਾਹ ਕਿੱਲੇ ਦੀ ਇੱਕ ਲਿਮਿਟ ਕੀਤੀ ਜਾਵੇ। ਐਵੇਂ ਕੋਈ ਅਮੀਰੀ ਦੀ ਵੀ ਤਾਂ ਲਿਮਿਟ ਹੋਣੀ ਚਾਹੀਦੀ। ਅਗਰ ਕੋਈ ਕੰਪਿਊਟਰਾਂ ਦੇ ਨਾਲ, ਰੋਬੋਟਸ ਦੇ ਨਾਲ ਵਰਲਡ ਦੀ ਸਾਰੀ ਇਕਨੋਮੀ ਕੰਟਰੋਲ ਕਰ ਲਵੇ, ਇੱਕ ਅਮੀਰ ਆਦਮੀ ਆ, ਉਹ ਇੱਕ ਘਰ ਦੇ, ਇੱਕ ਸ਼ਹਿਰ ਦੇ ਘਰ ਖਰੀਦ ਸਕਦਾ ਹੋਵੇ, ਤੇ ਕੀ ਸਾਰੇ ਸ਼ਹਿਰ ਨੂੰ ਬੇਘਰ ਕਰ ਦਿੱਤਾ ਜਾਵੇ?
ਹੁੰਦਾ ਹੈ ਕਿ ਜਿੰਨੇ ਵੀ ਮਲਟੀ ਬਿਲੀਅਨਰ ਲੋਕ ਨੇ, ਉਹ ਗੌਰਮੈਂਟ ਨੂੰ ਬਿਹਾਈਂਡ ਦੀ ਡੋਰ ਆਪਰੇਟ ਕਰਦੇ ਆ ਔਰ ਉਹਨਾਂ ਦੇ ਟੈਕਸ ਹੈਵਨਸ ਬਣਾਏ ਹੋਏ ਆ। ਐਫ ਐਫ ਆਈਲੈਂਡਸ ਦੇ ਉੱਤੇ ਛੋਟੇ ਛੋਟੇ ਕੈਨਰੀ ਆਈਲੈਂਡਸ ਵਰਗੇ ਆਈਲੈਂਡਸ ਨੇ, ਉਹ ਆਪਣਾ ਆਫਿਸ ਉੱਥੇ ਰੱਖਦੇ ਆ। ਜਿਹੜੇ ਕੰਟਰੀ 'ਚ ਆਪਰੇਟ ਕਰਦੇ, ਉੱਥੇ ਟੈਕਸ ਹੀ ਨਹੀਂ ਪੇ ਕਰਦੇ। ਸਾਰਾ ਟੈਕਸ ਜਿਹਨੂੰ ਅਸੀਂ ਨਾਰਮਲ ਰਿਚ ਲੋਕ ਕਹਿੰਦੇ ਆ, ਉਹਨਾਂ ਤੋਂ ਕੱਢਿਆ ਜਾਂਦਾ ਜਾਂ ਮਿਡਲ ਕਲਾਸ ਦੇ ਉੱਤੋਂ ਜਾਂ ਗਰੀਬਾਂ ਤੋਂ ਕੱਢਿਆ ਜਾਂਦਾ। ਸੋ ਅਗਰ ਇਹੀ ਕੁਛ ਰਿਹਾ ਤੇ ਹਰ ਕੰਟਰੀ ਦੇ ਵਿੱਚ, ਇਕੱਲਾ ਇਹ ਨਹੀਂ ਕੈਨੇਡਾ ਦੇ ਵਿੱਚ, ਇਸ ਵਕਤ ਕੈਨੇਡਾ ਲਾ ਲਓ, ਅਮਰੀਕਾ ਲਾ ਲਓ, ਇੰਡੀਆ ਲਾ ਲਓ, ਯੂਰਪ ਦਾ ਹਾਲ ਦੇਖ ਲਓ, ਵੈਨੇਜ਼ੁਏਲਾ, ਅਰਜਨਟੀਨਾ, ਸਭ ਦੇ ਹਾਲਾਤ ਮਾੜੇ ਆ, ਬੰਗਲਾਦੇਸ਼, ਸ਼੍ਰੀਲੰਕਾ, ਸਭ ਦੇ ਅੰਦਰ ਇੱਕ ਹੀ ਗੱਲ ਹੋਈ ਕਿ ਗੌਰਮੈਂਟ ਨੋਟ ਛਾਪੀ ਗਈ, ਛਾਪੀ ਗਈ, ਛਾਪੀ ਗਈ। ਜਦੋਂ ਬਹੁਤ ਛਾਪ ਲਏ, ਮਹਿੰਗਾਈ ਬਹੁਤ ਵੱਧ ਗਈ। ਉਸ ਤੋਂ ਬਾਅਦ ਗੌਰਮੈਂਟ ਆਫੀਸ਼ੀਅਲਸ ਨੇ ਆਪਣੇ ਆਪਣੇ ਜਹਾਜ਼ ਫੜੇ ਔਰ ਪਤਾ ਨਹੀਂ ਕਿਹੜੇ ਕਿਹੜੀ ਜਗ੍ਹਾ ਉੱਡ ਗਏ। ਬੰਗਲਾਦੇਸ਼ ਵਾਲੇ ਉੱਡ ਕੇ ਇੰਡੀਆ ਆ ਗਏ, ਲੰਕਾ ਵਾਲੇ ਉੱਡ ਕੇ ਕਿਸੇ ਹੋਰ ਕੰਟਰੀ ਚਲੇ ਗਏ। ਸੋ ਇਹੀ ਹਾਲਤ ਰਹੀ ਤੇ ਪਤਾ ਨਹੀਂ ਇਹ ਲੋਕ ਕੀ ਚਾਹੁੰਦੇ ਆ ਵੀ ਸਾਡੇ ਵਰਗੇ ਲੋਕਾਂ ਨੂੰ ਮਾਰਨਾ ਹੀ ਚਾਹੁੰਦੇ ਹੋਣਗੇ ਵੀ ਆਉਣ ਦੇ ਕ੍ਰਾਈਸਿਸ ਆੜੇ ਸਾਡੇ ਵਰਗੇ ਕੀੜੇ ਮਕੌੜੇ ਆਪੇ ਹੀ ਮਸਲੇ ਜਾਣਗੇ। ਹੋ ਸਕਦਾ ਇਹੀ ਪਾਲਿਸੀ ਹੋਵੇ ਇਹਨਾਂ ਦੀ। ਇਕੱਲਾ ਦੇਸ਼ ਹੀ ਨਹੀਂ, ਸਾਰੀ ਦੁਨੀਆ ਹੀ ਉਧਰ ਨੂੰ ਜਾ ਰਹੀ ਹੈ। Let's see, let's see. ਬਸ ਆਮ ਜਨਤਾ ਦੀ ਹਾਲਤ ਇਹ ਉਹ ਵੀ ਇੱਕ ਗੌਰਮੈਂਟ ਤੋਂ ਕੁੱਟ ਖਾ ਖਾ ਕੇ ਖਾ ਖਾ ਕੇ ਭੁੱਲ ਜਾਂਦੀ ਆ। ਉਹ ਜਿਵੇਂ ਪੰਜਾਬ 'ਚ ਹੁੰਦਾ ਨਾ ਵੀ ਆਹ ਥਾਣੇਦਾਰ ਬਹੁਤ ਕੁੱਟਦਾ, ਉਹਨੂੰ ਦੂਜੇ ਦੂਜੇ ਪੁਲਿਸ ਸਟੇਸ਼ਨ 'ਚ ਟਰਾਂਸਫਰ ਕਰ ਦਿਓ, ਉਹ ਸਟੇਸ਼ਨ ਦੇ ਥਾਣੇਦਾਰ ਨੂੰ ਇਸ ਪਹਿਲੇ ਸਟੇਸ਼ਨ 'ਚ ਟਰਾਂਸਫਰ ਕਰ ਦਿਓ। ਉਹ ਲੋਕਾਂ ਨੂੰ ਲੱਗਦਾ ਵੀ ਇਹ ਨਵਾਂ ਥਾਣੇਦਾਰ ਆਇਆ, ਹੁਣ ਇਹ ਕੁੱਟੂਗਾ ਨਹੀਂ। ਬਸ ਉਹ ਉਹਦੇ ਵਿੱਚ ਥੋੜ੍ਹਾ ਜਿਹਾ ਪੀਰੀਅਡ ਹੁੰਦਾ, ਇੱਕ ਨਿਕਲ ਜਾਂਦਾ ਆ, ਕੰਮ ਉਹੀ ਚੱਲਦਾ ਆ। ਸੋ ਦੇਖੋ ਸਾਡੇ ਵਰਗੇ ਆਮ ਲੋਕਾਂ ਦਾ ਕੀ ਬਣਦਾ ਹੈ। ਸਤਿ ਸ਼੍ਰੀ ਅਕਾਲ ਜੀ।